ਗੁਰਮੁਖ ਪਿਆਰਿਓ, ਧੰਨ ਧੰਨ baba nand Singh ji, ਧੰਨ ਧੰਨ baba Isher Singh Ji Nanaksar Kalera Wale, ਜਿਨ੍ਹਾਂ ਨੇ ਬਹੁਤ ਸਾਰੀਆਂ ਸੰਗਤਾਂ ਨੂੰ ਨਾਮ ਤੇ ਬਾਣੀ ਨਾਲ ਜਿੱਥੇ ਜੋੜਿਆ, ਉੱਥੇ ਕਈਆਂ ਦਾ ਜੀਵਨ ਇੰਨਾ ਬਦਲ ਦਿੱਤਾ। ਆਓ ਉਹਨਾਂ ਦੇ ਜੀਵਨ ਦੀ ਇੱਕ ਸਾਖੀ ਆਪਾਂ ਸਰਵਣ ਕਰਦੇ ਹਾਂ। ਬਾਬਾ ਈਸ਼ਰ ਸਿੰਘ ਜੀ ਝੋਰੜਾਂ ਵਿੱਚ ਬਿਰਾਜਮਾਨ ਸੀਗੇ। ਦੂਰੋਂ ਨੇੜਿਓਂ ਸੰਗਤ ਆ ਕੇ ਲਾਭ ਉਠਾ ਰਹੀ ਆ। ਨੇੜੇ ਹੀ ਇੱਕ ਪਿੰਡ ਪੈਂਦਾ ਬੱਸੀਆਂ, ਉੱਥੇ ਇੱਕ ਮੱਠ ਸੀਗਾ, ਉਹ 'ਚ ਇੱਕ ਸਾਧ ਰਹਿੰਦਾ ਹੁੰਦਾ ਸੀ ਤੇ ਨਾਂ ਸੀ ਉਹਦਾ ਕਨਾਰਨਾਥ। ਉਮਰ ਤਾਂ ਉਹਦੀ ਪੱਚੀ ਕੁ ਸਾਲ ਦੀ ਸੀਗੀ। ਜਦੋਂ ਸੰਗਤਾਂ ਮਹਾਂਪੁਰਖਾਂ ਦੇ ਕੋਲ, ਬਾਬਾ ਜੀ ਕੋਲ ਜਾਣ ਲੱਗੀਆਂ, ਇਹਨੂੰ ਵੀ ਪਤਾ ਲੱਗਿਆ ਵੀ ਝੋਰੜਾਂ ਪਿੰਡ ਦੇ ਵਿੱਚ ਕੋਈ ਚੰਗੇ ਸਾਧ ਰਹਿੰਦੇ ਆ। ਇਹ ਵੀ ਦਰਸ਼ਨ ਕਰਨ ਲਈ ਝੋਰੜਾਂ ਨੂੰ ਤੁਰ ਪਿਆ। ਮਨ 'ਚ ਆਇਆ ਵੀ ਮੈਂ ਵੀ ਉਹ ਸਾਧੂ ਦੇ ਦਰਸ਼ਨ ਕਰਾਂ, ਬਾਬਾ ਈਸ਼ਰ ਸਿੰਘ ਜੀ ਦੇ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਕਹਿੰਦੇ ਆ ਕਿ ਪੂਰਨ ਮਹਾਂਪੁਰਖ ਆ। ਤੇ ਹੁਣ ਇਹ ਸੀਗਾ ਜੋਗੀ ਬਣਿਆ ਹੋਇਆ, ਨਾਥ ਬਣਿਆ ਹੋਇਆ, ਕੰਨ ਵਿੱਚ ਇਹਦੇ ਮੁੰਦਰਾਂ ਸੀ, ਰੋਡਾ ਸਿਰ ਸੀ ਤੇ ਸਿਰ 'ਤੇ ਨਾ ਇੱਕ ਟੋਪਾ ਜਿਹਾ ਪਾ ਲਿਆ ਸੀ ਇਹਨੇ, ਫੁਲਕਾਰੀ ਦੀ ਬੁੱਕਲ ਮਾਰ ਲਈ, ਪੈਰਾਂ 'ਚ ਖੜਾਵਾਂ ਪਾ ਲਈਆਂ, ਇੱਕ ਹੱਥ ਵਿੱਚ ਚਿਮਟਾ ਲੈ ਲਿਆ, ਇੱਕ ਹੱਥ ਵਿੱਚ ਚਿੱਪੀ ਲੈ ਲਈ। ਤੁਰਦਾ ਤੁਰਦਾ ਠਾਠ ਕੋਲ ਪਹੁੰਚ ਗਿਆ ਤੇ ਇਹਦੇ ਕੋਲ ਬੈਰਾਗਣ ਵੀ ਸੀਗੀ। ਠਾਠ ਕੋਲ ਆ ਕੇ ਸਾਹਮਣੇ ਬਾਹਰ ਚੌਂਕੜਾ ਮਾਰ ਕੇ ਬੈਰਾਗਣ ਜਿੱਥੇ ਇਹ ਬਾਹਾਂ ਰੱਖ ਕੇ ਸਾਧੂ ਬੰਦਗੀ ਕਰਦੇ ਹੁੰਦੇ ਆ, ਸਹਾਰਾ ਲੈ ਕੇ, ਉਹ ਬੈਰਾਗਣ ਲਾ ਕੇ ਬੈਠ ਗਿਆ। ਸੰਗਤਾਂ ਵੇਖ ਵੇਖ ਕੇ ਲੰਘੀ ਜਾਂਦੀਆਂ। ਇੱਕ ਦੋ ਸੇਵਾਦਾਰ ਆਏ, ਉਹਨਾਂ ਨੇ ਬੇਨਤੀ ਕੀਤੀ ਕਿ ਇੱਕ ਨਾਥ ਆਇਆ ਜੀ ਬਾਬਾ ਜੀ, ਤੇ ਉਹ ਨਾ ਅੰਦਰ ਤਾਂ ਨਹੀਂ ਆਉਂਦਾ, ਦੂਰ ਹੀ ਚੌਂਕੜਾ ਮਾਰ ਕੇ ਬੈਠਾ। ਮਹਾਂਪੁਰਖਾਂ ਨੇ ਬਚਨ ਕੀਤਾ, ਇਉਂ ਕਰੋ, ਉਹਨੂੰ ਸਾਡੇ ਕੋਲ ਲੈ ਕੇ ਆਓ ਇੱਥੇ। ਸੇਵਾਦਾਰ ਲੈਣ ਗਏ ਤੇ ਕਹਿੰਦਾ ਇੱਥੇ ਕਿਹੜਾ ਰੱਬ ਨਹੀਂ, ਹੰਕਾਰ ਵਿੱਚ ਕਿਹਾ, ਰੱਬ ਤਾਂ ਪੱਤੇ ਪੱਤੇ 'ਚ ਵੱਸਦਾ, ਮੈਂ ਨਹੀਂ ਜਾਣਾ। ਇਹ ਕਹਿ ਕੇ ਮੋੜ ਦਿੱਤਾ। ਸੇਵਾਦਾਰਾਂ ਨੇ ਬਾਬਾ ਜੀ ਨੂੰ ਆ ਕੇ ਦੱਸਿਆ। ਬਾਬਾ ਜੀ ਹੱਸ ਕੇ ਕਹਿੰਦੇ, ਕਿੰਨਾ ਵਿਗੜਿਆ ਹੋਇਆ ਸਾਧ ਆ। ਬਾਬਾ ਜੀ ਨੇ ਨਾਲ ਦੋ ਹੋਰ ਸੇਵਾਦਾਰ ਭੇਜ ਕੇ ਕਿਹਾ, ਉਹਨੂੰ ਕਹੋ ਚੱਲ ਭਾਈ, ਤੈਨੂੰ ਬਾਬਾ ਜੀ ਨੇ ਸੱਦਿਆ, ਨਹੀਂ ਤਾਂ ਅਸੀਂ ਖਿੱਚ ਕੇ ਵੀ ਲੈ ਜਾਂਗੇ ਹੁਣ ਤੈਨੂੰ, ਜੇ ਤੂੰ ਹੱਠ ਕੀਤਾ। ਜਦੋਂ ਸੇਵਾਦਾਰ ਜਾ ਕੇ ਕਹਿੰਦੇ ਨਾ ਵੀ ਤੈਨੂੰ ਖਿੱਚ ਕੇ ਲੈ ਜਾਂਗੇ, ਤੇ ਨਾਥ ਉੱਠ ਕੇ ਕਨਾਰਨਾਥ ਤੁਰ ਪਿਆ। ਬਾਬਾ ਜੀ ਕੋਲ ਆ ਕੇ ਬੇਨਤੀ ਕੀਤੀ। ਬਾਬਾ ਜੀ ਕਹਿੰਦੇ ਹੱਸ ਕੇ ਮੁਸਕਰਾ ਕੇ, ਭਾਈ ਅਜੇ ਘੁੰਮ ਘੁਮਾ ਕੇ ਰੱਜਿਆ ਨਹੀਂ, ਖੰਨੀ ਖੰਨੀ ਰੋਟੀ ਤੂੰ ਘਰਾਂ ਤੋਂ ਮੰਗਦਾ ਫਿਰਦਾ, ਕਿਸੇ ਤੋਂ ਪਾਥੀਆਂ, ਕਿਸੇ ਤੋਂ ਲੱਕੜਾਂ, ਕਿਸੇ ਤੋਂ ਕੱਪੜਾ ਮੰਗ ਮੰਗ ਕੇ ਗੁਜ਼ਾਰਾ ਕਰਦਾ, ਗੱਲਾਂ ਤੂੰ ਕਿੱਡੀਆਂ ਕਰਦਾ, ਕਹਿੰਦਾ ਪੱਤੇ ਪੱਤੇ 'ਚ ਰੱਬ ਵਸਦਾ, ਸੱਚ ਸੱਚ ਦੱਸ ਕਿੰਨਾ ਚਿਰ ਹੋ ਗਿਆ ਮੁੰਦਰਾਂ ਪਾਈਆਂ ਨੂੰ, ਕੁਝ ਮਿਲਿਆ ਕਿ ਨਹੀਂ ਇਹ ਭੇਖ ਦੇ ਵਿੱਚੋਂ?
ਤਾਂ ਬਾਬਾ ਜੀ ਦੀ ਇੰਨੀ ਅੰਤਰਜਾਮਤਾ ਦੇਖ ਕੇ ਪੋਲਾ ਜਿਹਾ ਹੋ ਗਿਆ ਵੀ ਬਾਬਾ ਜੀ ਨੂੰ ਤਾਂ ਸਭ ਪਤਾ ਵੀ ਮੈਂ ਉੱਥੇ ਬੈਠ ਕੇ ਕਹਿੰਦਾ ਸੀ ਪੱਤੇ ਪੱਤੇ 'ਚ ਰੱਬ ਆ, ਕਣ ਕਣ 'ਚ ਰੱਬ ਆ, ਲੋਕਾਂ ਦੇ ਘਰੋਂ ਪਾਥੀਆਂ ਵੀ ਮੰਗਦਾ, ਰੋਟੀਆਂ ਵੀ ਮੰਗਦਾ, ਮੰਗ ਮੰਗ ਕੇ ਗੁਜ਼ਾਰਾ ਕਰਦਾ, ਸਭ ਕੁਝ ਸੱਚ ਆ। ਤੇ ਬਾਬਾ ਜੀ ਕਹਿੰਦੇ ਦੇਖ ਲੈ ਭਾਈ, ਜੇ ਨਹੀਂ ਮਿਲਿਆ ਤਾਂ ਇਹ ਗੱਲ ਦੂਰ ਦੀਆਂ ਗੱਲਾਂ ਨਹੀਂ, ਇਹ ਕੋਈ ਇਹ ਗੱਲ ਤਾਂ ਸੱਚ ਆ ਵੀ ਤੈਨੂੰ ਜਿੰਨਾ ਮੰਗ ਮੰਗ ਕੇ ਖਾਧਾ ਤੂੰ, ਉਹਦਾ ਹਿਸਾਬ ਕਿਤਾਬ ਦੇਣਾ ਪਊਗਾ, ਲੇਖਾ ਤਾਂ ਹੋਣਾ ਹੀ ਆ। ਇਹ ਲੇਖਾ ਨਾ ਰੱਬ ਮੰਗੇਸੀ ਆ, ਬੈਠਾ ਕੱਢ ਵਹੀ। ਇਹ ਰੱਬ ਨੇ ਲੇਖਾ ਮੰਗਿਆ ਤੇ ਫਿਰ ਤੈਨੂੰ ਦੇਣਾ ਔਖਾ ਹੋ ਜਾਣਾ। ਤੇ ਜਿੰਨਾ ਮੰਗ ਮੰਗ ਕੇ ਲੋਕਾਂ ਦੇ ਘਰਾਂ ਚੋਂ ਖਾਧਾ, ਉਹ ਹਿਸਾਬ ਕਿਤਾਬ ਕੌਣ ਪੂਰਾ ਕਰੂਗਾ? ਚੱਕਰ ਗੇੜ ਮਿਟਾਉਣਾ ਚਾਹੁੰਦਾ ਨਾ, ਤੇਰੇ ਦਿਲ 'ਚ ਹੈ, ਅਜੇ ਵੀ ਮੌਕਾ ਸਾਂਭ ਲਾ। ਉਹਦਾ ਫਿਰ ਦੱਸਿਆ ਜੀਵਨ ਵੀ ਭਾਈ ਤੂੰ ਪਿਛਲੇ ਜਨਮ ਦੇ ਵਿੱਚ ਨਾ ਗੁਰੂ ਦਾ ਸਿੱਖ ਸੀਗਾ ਤੇ ਜੰਗਾਂ ਯੁੱਧਾਂ ਦੇ ਸਮੇਂ ਤੂੰ ਉਦੋਂ ਵੀ ਭੱਜ ਗਿਆ ਸੀਗਾ, ਹੁਣ ਨੇੜੇ ਆ ਕੇ ਵੀ ਦੂਰ ਹੀ ਬੈਠਾ, ਖਬਰਦਾਰ ਹੋ ਜਾ, ਅਜੇ ਵੀ ਮੌਕਾ ਸਾਂਭ ਲਾ। ਬਾਬਾ ਜੀ ਦੇ ਬਚਨ ਸੁਣ ਕੇ ਨਾਥ ਪਾਣੀ ਪਾਣੀ ਹੋ ਗਿਆ। ਤੇ ਹੁਣ ਮਨ ਦੇ ਵਿੱਚ ਉਹਦੇ ਜਿਹੜੇ ਫੁਰਨੇ ਆ ਉਹ ਬਣ ਰਹੇ ਆ ਕਿ ਮੈਂ ਕੀ ਕਰਾਂ। ਫਿਰ ਮਨ 'ਚ ਫੁਰਨਾ ਆਇਆ ਵੀ ਮੌਕਾ ਜਿਹੜਾ ਸੰਭਾਲਣਾ ਚਾਹੀਦਾ। ਚਰਨਾਂ 'ਤੇ ਢਹਿ ਪਿਆ, ਬੇਨਤੀ ਕੀਤੀ, ਕਹਿੰਦਾ ਮਹਾਂਪੁਰਖੋ ਭੁੱਲ ਹੋ ਗਈ, ਬਖਸ਼ ਲਵੋ, ਹੁਣ ਮੈਂ ਕਿਸੇ ਪਾਸੇ ਨਹੀਂ ਭੱਜਦਾ, ਆਪ ਜੀ ਦੇ ਚਰਨਾਂ ਵਿੱਚ ਰਹਾਂਗਾ। ਇਤਨੀ ਬੇਨਤੀ ਉਹਨੇ ਕੀਤੀ ਆ। ਕੁਝ ਦਿਨਾਂ ਬਾਅਦ ਫਿਰ ਇਹਨੇ ਚਿਮਟਾ, ਖੜਾਵਾਂ, ਚਿੱਪੀ, ਫੁਲਕਾਰੀ, ਮੁੰਦਰਾਂ ਜਿਹੜੀ ਪਾਈ ਸੀਗੀ, ਉਹ ਜੋਗੀ ਬਣਿਆ ਸੀ ਨਾ ਨਾਥ, ਸਭ ਕੁਝ ਲਾਹ ਕੇ ਪਰਾਂ ਸੁੱਟਤਾ ਤੇ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਹੁਣ ਮੇਰਾ ਜੀਵਨ ਬਦਲੋ। ਫਿਰ ਇਹਨੇ ਸੁੰਦਰ ਦਸਤਾਰ, ਗੋਲ ਪੱਗ ਬੰਨ੍ਹੀ ਆ, ਚੋਲਾ ਵੀ ਪਾ ਲਿਆ ਤੇ ਅੰਮ੍ਰਿਤ ਛਕ ਲਿਆ, ਪੰਜ ਕਕਾਰ ਪਹਿਨ ਲਏ। ਰਾਗੀਆਂ ਦੇ ਮਗਰ ਬੈਠ ਕੇ ਟੱਲੀਆਂ ਵਜਾਉਣ ਦੀ ਸੇਵਾ ਕਰਦਾ ਰਿਹਾ ਨਾਥ। ਨਾਮ ਇਹਦਾ ਫਿਰ ਕਿਨਾਰ ਨਾਥ ਤੋਂ ਕਰਤਾਰ ਸਿੰਘ ਰੱਖਿਆ, ਪਰ ਇਹਦਾ ਨਾਂ ਫਿਰ ਕਈ ਲੋਕ ਜਿਵੇਂ ਪੱਕਿਆ ਹੁੰਦਾ ਨਾਥ ਨਾਥ ਹੀ ਇਹਨੂੰ ਕਹਿੰਦੇ ਰਹੇ। ਤੇ ਇਹਨੇ ਸਾਰੀ ਉਮਰ ਟੱਲੀਆਂ ਵਜਾਉਣ ਦੀ ਡਿਊਟੀ ਨਿਭਾਈ। ਜਦੋਂ ਬਾਬਾ ਈਸ਼ਰ ਸਿੰਘ ਜੀ ਸੰਸਾਰ ਛੱਡ ਕੇ ਗਏ ਆ, ਉਦੋਂ ਸਤਾਰਾਂ ਅਠਾਰਾਂ ਸਾਲਾਂ ਬਾਅਦ ਜਾ ਕੇ ਇਹਨੇ ਸਰੀਰ ਛੱਡਿਆ ਸੀ। ਅਖੀਰ ਤੱਕ ਕੀਰਤਨੀਆਂ ਦੇ ਮਗਰ ਬਹਿ ਕੇ ਟੱਲੀਆਂ ਵਜਾਉਂਦਾ ਰਿਹਾ ਤੇ ਆਪਦਾ ਜਨਮ ਇਹਨੇ ਸਫਲ ਕਰ ਲਿਆ ਸੀ। ਇਹ ਸਾਰੇ ਕਰਮਾਂ ਦੇ ਲੇਖੇ ਹੁੰਦੇ ਆ ਸਾਧ ਸੰਗਤ ਜੀ। ਇਹ ਜਿਹੜਾ ਲੇਖਾ ਨਾ ਐਵੇਂ ਨਹੀਂ ਮਿਟਦਾ ਵੀ ਆਪਾਂ ਕਿਸੇ ਘਰ ਤੋਂ ਮੰਗ ਲਈਏ, ਉਹ ਫਲਾਣੇ ਘਰ ਤੋਂ ਕੋਈ ਚੀਜ਼ ਲੈ ਆਈਏ ਤੇ ਭਜਨ ਬੰਦਗੀ ਸਾਡੀ ਹੋਵੇ ਨਾ, ਫਿਰ ਭਾਈ ਮਾੜੀ ਗੱਲ ਆ ਇਹ ਬਹੁਤ ਜ਼ਿਆਦਾ।
ਹੁਣ ਦੇਖੋ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਬੜੇ ਪਿਆਰੇ। ਉਹਨਾਂ ਨੇ ਕਹਿਣਾ ਭਾਈ ਜਦੋਂ ਆਪਾਂ gurudwara sahib ਤੋਂ ਪ੍ਰਸ਼ਾਦਾ ਛਕਦੇ ਹਾਂ, ਚਾਹੇ ਇੱਕ ਛਕਦੇ ਹਾਂ ਚਾਹੇ ਦੋ ਛਕਦੇ ਹਾਂ, ਸਾਨੂੰ ਓਨੇ ਪਾਠ ਹੀ ਜਪਜੀ ਸਾਹਿਬ ਦੇ ਉੱਥੇ ਕਰਨੇ ਚਾਹੀਦੇ ਆ। ਕਈ ਵਾਰੀ ਨਾ ਤਾਂ ਅਸੀਂ ਗੁਰੂ ਘਰ ਵਿੱਚ ਸੇਵਾ ਕਰਦੇ ਹਾਂ ਅਤੇ ਨਾ ਹੀ ਅਸੀਂ ਕਿਤੇ ਗੁਰਮੁਖੋ ਦੇਖੋ ਵੀ ਜਾ ਕੇ ਦਸਵੰਧ ਦਿੰਦੇ ਹਾਂ ਮਾਇਆ ਦਾ, ਪ੍ਰਸ਼ਾਦਾ ਛਕ ਕੇ ਸਿੱਧੇ ਹੀ ਘਰੇ ਆ ਜਾਂਦੇ ਹਾਂ। ਸਾਨੂੰ ਲੱਗਦਾ ਕਿਹੜਾ ਕੋਈ ਦੇਖ ਰਿਹਾ ਸਾਨੂੰ, ਕਿਹੜਾ ਕਿਸੇ ਨੂੰ ਕੁਝ ਪਤਾ ਲੱਗ ਰਿਹਾ, ਪਰ ਇਹ ਗੱਲਾਂ ਠੀਕ ਨਹੀਂ ਹਨ ਸਾਧ ਸੰਗਤ ਜੀ। ਸਾਨੂੰ ਉੱਥੇ ਜਾਂ ਤਾਂ ਸੇਵਾ ਕਰਨੀ ਚਾਹੀਦੀ ਆ ਜਾਂ ਮਾਇਆ ਦਾ ਦਸਵੰਧ ਦੇਣਾ ਚਾਹੀਦਾ, ਨਹੀਂ ਤਾਂ ਇਹ ਵੀ ਲੇਖਾ ਫਿਰ ਦੇਣਾ ਪੈਂਦਾ। ਬਾਬਾ ਜੀ ਨੂੰ ਕਿਸੇ ਨੇ ਪੁੱਛਿਆ ਸੀ ਤਾਂ ਗੁਰੂ ਦਾ ਦਵਾਰਾ ਗੁਰੂ ਦਾ ਘਰ ਆ? ਉਹਨਾਂ ਆਖਿਆ ਸੀ ਬਿਲਕੁਲ ਗੁਰੂ ਦਾ ਘਰ ਆ। ਗੁਰੂ ਸਾਹਿਬ ਤਾਂ ਬਹੁਤ ਬਖਸ਼ਿਸ਼ਾਂ ਕਰਦੇ ਆ, ਕਿੰਨੀਆਂ ਦਾਤਾਂ ਸਾਨੂੰ ਦਿੰਦੇ ਆ, ਪਰ ਲੋੜ ਆ ਨਾ ਸਾਨੂੰ ਆਪਣਾ ਜੀਵਨ ਸਵਾਰਨ ਦੀ, ਆਪਣਾ ਅੱਗਾ ਸਵਾਰਨ ਦੀ, ਉਹਦੇ ਕਰਕੇ ਆਪਾਂ ਗੁਰੂ ਮਹਾਰਾਜ ਨਾਲ ਪਿਆਰ ਕਰਨਾ। ਅਤੇ ਜੇ ਅਸੀਂ ਇਸ ਤਰ੍ਹਾਂ ਕਰਾਂਗੇ ਫਿਰ ਸਾਨੂੰ ਜਿਹੜਾ ਕੀਤੀ ਸੇਵਾ ਸਾਡੀ ਸਫਲ ਹੋ ਜਾਏਗੀ, ਜ ਅਤੇ ਖਾਧਾ ਹੋਇਆ ਜਿਹੜਾ ਪ੍ਰਸ਼ਾਦਾ ਵਾ ਉਹ ਵੀ ਸਫਲ ਹੋ ਜਾਏਗਾ। ਜੇ ਆਪਾਂ ਭਜਨ ਬੰਦਗੀ ਨਹੀਂ ਕਰਨੀ ਫਿਰ ਭਾਈ ਕਿਸ ਤਰ੍ਹਾਂ ਹੋਵੇਗਾ ਸਾਡਾ ਉਧਾਰ? ਨਹੀਂ ਹੋ ਸਕਦਾ। ਬੰਦਾ ਤਾਂ ਇਹ ਧਰਤੀ 'ਤੇ ਬੰਦਗੀ ਕਰਨ ਹੀ ਆਇਆ ਹੈ, ਅਤੇ ਬੰਦਗੀ ਤੋਂ ਬਿਨਾਂ ਬਾਕੀ ਜੋ ਕੁਝ ਕਰਦੇ ਹਾਂ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਇਹ ਹੁਣ ਦਰਗਾਹ ਦੇ ਵਿੱਚ ਥੋੜ੍ਹੀ ਕੰਮ ਆਉਣੇ ਆ, ਇਹ ਤਾਂ ਆਪਾਂ ਪਰਿਵਾਰ ਨੂੰ ਪਾਲਣ ਲਈ ਕਰ ਰਹੇ ਹਾਂ। ਸਾਧ ਸੰਗਤ ਜੀ, ਇਸ ਕਰਕੇ ਇਹ ਨਾ ਹੋਵੇ ਗੁਰੂ ਘਰ ਵਿੱਚ ਅਸੀਂ ਜਾਈਏ, langar ਪ੍ਰਸ਼ਾਦਾ ਛਕ ਕੇ ਮੁੜ ਆਈਏ, ਨਾ ਮਾਇਆ ਦਾ ਦਸਵੰਧ ਨਾ ਹੱਥੀਂ ਸੇਵਾ, ਸਿੱਧਾ ਹੀ ਪ੍ਰਸ਼ਾਦਾ ਛਕ ਕੇ ਵਾਪਸ ਆ ਗਏ, ਇਹ ਕੋਈ ਠੀਕ ਗੱਲ ਨਹੀਂ ਜੀ। ਅਤੇ ਬਰਤਨ ਵੀ ਸਾਡੇ ਦੂਜਿਆਂ ਨੇ ਹੀ ਸਾਫ਼ ਕਰ ਦਿੱਤੇ ਆ, ਹੱਥੋਂ ਫੜ ਲਏ ਆ ਜੀ ਸੇਵਾਦਾਰਾਂ ਨੇ, ਫਿਰ ਸਾਡਾ ਉਹਦੇ ਵਿੱਚ ਕੀ ਆ? ਥੋੜ੍ਹਾ ਜਿਹਾ ਸੋਚਣ ਦੀ ਲੋੜ ਆ ਜੀ। ਹੁਣ ਆਪਾਂ ਸੇਵਾ ਦੀ ਗੱਲ ਕਰਦੇ ਹਾਂ। ਗੁਰੂ ਅਮਰਦਾਸ ਜੀ ਪਿੰਡ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਸੀਗੇ। ਪੜ੍ਹੋ ਉਹਨਾਂ ਦਾ ਜੀਵਨ, ਬੜੇ ਧਾਰਮਿਕ ਖਿਆਲਾਂ ਦੇ, ਹਰ ਸਾਲ ਹਰਿਦੁਆਰ ਇਸ਼ਨਾਨ ਕਰਨ ਜਾਂਦੇ ਸੀ, ਹਰਿਦੁਆਰ ਜਾਣਾ ਹੀ ਜਾਣਾ। ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਬਾਬਾ ਅਮਰਦਾਸ ਜੀ ਦੇ ਭਰਾ ਮਾਣਕ ਚੰਦ ਉਹਨਾਂ ਦੇ ਸੁਪੁੱਤਰ ਦੇ ਨਾਲ ਵਿਆਹੀ ਸੀਗੀ। ਸਵੇਰ ਵੇਲੇ ਰੋਜ਼ ਬਾਬਾ ਜੀ ਨੇ ਆਪਣੇ ਭਰਾ ਦੇ ਘਰੋਂ ਗੁਰਬਾਣੀ ਪੜ੍ਹਨ ਦੀ ਆਵਾਜ਼ ਸੁਣਨੀ ਵੀ ਇਹ ਆਵਾਜ਼ ਆ ਰਹੀ ਹੈ। ਉਹਨਾਂ ਦੀ ਭਰਜਾਈ ਨੇ ਦੱਸਿਆ ਕਿ ਬੀਬੀ ਅਮਰੋ ਦੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੀ ਗੱਦੀ 'ਤੇ ਬੈਠੇ ਆ, ਬੀਬੀ ਅਮਰੋ ਗੁਰੂ ਨਾਨਕ ਜੀ ਦੀ ਬਾਣੀ ਦੇ ਪਾਠ ਕਰਦੀ ਹੈ। ਅਤੇ ਬੀਬੀ ਅਮਰੋ ਜਦੋਂ ਸੀਗੇ ਉਹਨਾਂ ਨੂੰ ਫਿਰ ਬੇਨਤੀ ਕੀਤੀ ਆ ਅਤੇ ਉਹ ਖਡੂਰ ਸਾਹਿਬ ਲੈ ਕੇ ਆਏ ਗੁਰੂ ਅੰਗਦ ਦੇਵ ਜੀ ਦੇ ਪਾਸ। ਅਤੇ ਜਦੋਂ ਪਤਾ ਲੱਗਾ ਨਾ ਗੁਰੂ ਜੀ ਨੂੰ ਕਿ ਉਹਨਾਂ ਦੇ ਕੁੜਮ ਬਾਬਾ ਅਮਰਦਾਸ ਜੀ ਉਹਨਾਂ ਨੂੰ ਮਿਲਣ ਆਏ ਆ, ਤਾਂ ਉਹ ਆਪ ਉਹਨਾਂ ਨੂੰ ਮਿਲਣ ਲਈ ਬਾਹਰ ਤੱਕ ਆਏ ਸੀਗੇ ਅਤੇ ਬਾਹਰੋਂ ਅੰਦਰ ਫਿਰ ਲੈ ਕੇ ਗਏ ਬੜੇ ਸਤਿਕਾਰ ਦੇ ਨਾਲ। ਫਿਰ ਸ੍ਰੀ ਗੁਰੂ ਅਮਰਦਾਸ ਜੀ ਕੁਝ ਦਿਨ ਲੰਗਰਾਂ ਦੀ ਸੇਵਾ ਕੀਤੀ ਉਹਨਾਂ ਨੇ, ਫਿਰ ਗੁਰੂ ਅੰਗਦ ਦੇਵ ਜੀ ਦੇ ਨਿੱਜੀ ਸੇਵਕ ਬਣ ਗਏ ਸੀਗੇ।
ਉਹਨਾਂ ਦੀ ਸੇਵਾ ਬਹੁਤ ਜ਼ਿਆਦਾ ਕੀਤੀ ਆਪਾਂ ਜਾਣਦੇ ਹਾਂ, ਕਿਉਂਕਿ ਉਹਨਾਂ ਨੇ ਆਪਦਾ ਨਿਤਨੇਮ ਹੀ ਬਣਾ ਲਿਆ ਸੀਗਾ। ਸਵੇਰੇ ਤਿੰਨ ਵਜੇ ਉੱਠ ਕੇ ਬਿਆਸ ਦਰਿਆ 'ਤੇ ਜਾਣਾ ਅਤੇ ਜਲ ਦੀ ਗਾਗਰ ਭਰ ਕੇ ਲਿਆ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਇਸ਼ਨਾਨ ਕਰਵਾਉਣਾ, ਫਿਰ ਉਹ langar ਦੀ ਸੇਵਾ ਵਿੱਚ ਰੁੱਝ ਜਾਣਾ, ਕੁਝ ਸਮਾਂ ਪੜ੍ਹਾਈ ਕਰਨੀ, ਫਿਰ ਸੇਵਾ ਵਿੱਚ ਲੱਗ ਜਾਣਾ। ਅਤੇ ਗੁਰਬਾਣੀ ਤਾਂ ਸਾਧ ਸੰਗਤ ਜੀ ਅਤੇ ਉਹ ਸੁੱਤੇ ਜਾਗਦੇ ਵੀ ਪੜ੍ਹਦੇ ਰਹਿੰਦੇ ਸੀ, ਐਸੀ ਅਵਸਥਾ ਬਣ ਗਈ ਸੀ ਸਾਧ ਸੰਗਤ ਜੀ। ਤਾਂ ਉਹਨਾਂ ਨੇ ਵੀ ਦੇਖੋ, ਗੁਰੂ ਮਹਾਰਾਜ ਨੇ ਵੀ ਜੇ ਗੱਦੀ ਲਈ ਆ, ਏਡੀ ਵੱਡੀ ਦਾਤ ਮਿਲੀ ਆ ਉਹਨਾਂ ਨੂੰ ਸਾਧ ਸੰਗਤ ਜੀ, ਇਹ ਸੇਵਾ ਕਰਕੇ ਮਿਲੀ ਆ। ਗੁਰ ਸੇਵਾ ਤੇ ਸਭ ਕੁਛ ਪਾਈਐ। ਤਾਂ ਗੁਰੂ ਦੀ ਸੇਵਾ ਦੇ ਨਾਲ ਬੰਦੇ ਨੂੰ ਸਭ ਕੁਝ ਹੀ ਮਿਲ ਜਾਂਦਾ ਜੀ, ਸਭ ਕੁਝ। ਗੁਰਮੁਖ ਪਿਆਰਿਓ, ਇਸ ਕਰਕੇ ਨਾ ਤੇ ਸਾਨੂੰ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਣਾ, ਪ੍ਰਸ਼ਾਦਾ ਛਕਣਾ, ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਸਾਨੂੰ। ਕਈ ਵਾਰੀ ਅਸੀਂ ਐਵੇਂ ਹੀ ਇਹਨਾਂ ਚੀਜ਼ਾਂ ਵੱਲ ਕਹਿ ਦਿੰਦੇ ਹਾਂ ਵੀ ਧਿਆਨ ਦਿੰਦੇ ਹੀ ਨਹੀਂ, ਅਤੇ ਐਵੇਂ ਪ੍ਰਸ਼ਾਦਾ ਛਕ ਕੇ ਸਹਿਜੇ ਹੀ ਆ ਜਾਂਦੇ ਹਾਂ। ਇਹ ਵੀ ਇੱਕ ਠੀਕ ਗੱਲ ਨਹੀਂ, ਇਹ ਇੱਕ ਗੁਣ ਨਹੀਂ, ਇੱਕ ਔਗਣ ਬਣ ਜਾਂਦਾ। ਆਦਤ ਪੱਕ ਜਾਂਦੀ ਬੰਦੇ ਦੀ, ਫਿਰ ਉਹ ਆਦਤ ਇੰਨੀ ਪੱਕ ਜਾਂਦੀ ਆ, ਉਹਨੂੰ ਬਦਲਣਾ ਬਹੁਤ ਔਖਾ ਹੋ ਜਾਂਦਾ। ਤਾਂ ਪਹਿਲਾਂ ਤੁਸੀਂ ਬੁਰੀ ਆਦਤ ਪੱਕਣ ਹੀ ਨਾ ਦਿਓ ਕਦੇ। ਅਤੇ ਕਈ ਵਾਰੀ ਇਹ ਵੀ ਹੁੰਦਾ ਵੀ ਆਪਾਂ ਸੇਵਾ ਕਰਦੇ ਹਾਂ ਅਤੇ ਸੇਵਾ ਕਰਕੇ ਵੀ ਸਾਨੂੰ ਥੋੜ੍ਹਾ ਜਿਹਾ ਮਾਣ ਹੋ ਜਾਂਦਾ ਵੀ ਮੇਰੇ ਵਰਗਾ ਕੋਈ ਸੇਵਾਦਾਰ ਹੀ ਹੈ ਨਹੀਂ, ਇਸ ਤਰ੍ਹਾਂ ਵੀ ਅਸੀਂ ਕਹਿਣ ਲੱਗ ਜਾਂਦੇ ਹਾਂ। ਦੇਖੋ, ਇੱਕ katha ਆਉਂਦੀ ਆ ਸਾਧ ਸੰਗਤ ਜੀ, ਇੱਕ ਵਾਰੀ ਨਾ ਕਿਸੇ ਰਿਸ਼ੀ ਦੀ ਤਪੱਸਿਆ ਤੋਂ ਪ੍ਰਸੰਨ ਹੋ ਗਏ ਪਰਮਾਤਮਾ ਭਗਵਾਨ ਜੀ, ਕਹਿਣ ਲੱਗੇ ਕਿ ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦਾ। ਰਿਸ਼ੀ ਨੇ ਕਿਹਾ ਵੀ ਪਰਮਾਤਮਾ ਜੀ, ਮੇਰੇ ਕੋਲ ਤਾਂ ਸਭ ਕੁਝ ਹੈ, ਕਿਸੇ ਵੀ ਚੀਜ਼ ਦੀ ਲੋੜ ਨਹੀਂ, ਸੋਚਿਆ ਹੀ ਨਹੀਂ ਵੀ ਕਦੇ ਕਿਸੇ ਤੋਂ ਕੁਝ ਮੰਗਣਾ, ਇੰਨਾ ਸਬਰ ਸੀ। ਪਰ ਪਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ, ਮੈਂ ਤੈਨੂੰ ਵਰ ਦਿੰਦਾ ਕਿ ਤੂੰ ਜਿਹਦੇ ਸਿਰ 'ਤੇ ਹੱਥ ਰੱਖੇਂਗਾ ਉਹਦੀ ਹਰ ਇੱਛਾ ਪੂਰੀ ਹੋ ਜਿਆ ਕਰੇਗੀ। ਰਿਸ਼ੀ ਨੇ ਸੋਚਿਆ ਵੀ ਜੇ ਤੁਸੀਂ ਮੈਨੂੰ ਇਹ ਵਰ ਦੇ ਦਿੱਤਾ ਤਾਂ ਮੇਰੇ ਵਿੱਚ ਤਾਂ ਹੰਕਾਰ ਆ ਜਾਵੇਗਾ। ਸੋ ਉਹਨੇ ਪਰਮਾਤਮਾ ਨੂੰ ਕਿਹਾ ਵੀ ਕਿਰਪਾ ਕਰਕੇ ਇਹ ਵਰ ਦਿਓ ਵੀ ਜਿਹਦੇ ਉੱਤੇ ਮੇਰਾ ਪਰਛਾਵਾਂ ਪੈ ਜੇ ਉਹਦੀ ਮਨੋਕਾਮਨਾਵਾਂ ਪੂਰੀ ਹੋ ਜੇ, ਪਰ ਉਹਦਾ ਚਿਹਰਾ ਮੈਨੂੰ ਦਿਖਾਈ ਨਾ ਦੇਵੇ, ਤਾਂ ਕਿ ਮੈਨੂੰ ਪਤਾ ਹੀ ਨਾ ਲੱਗੇ ਮੈਂ ਕਿਹਦੀ ਕਿਹਦੀ ਕਾਮਨਾ ਪੂਰੀ ਕੀਤੀ ਹੈ ਅਤੇ ਕਿਹਦੇ ਕਿਹਦੇ ਉੱਤੇ ਮੈਂ ਪਰਉਪਕਾਰ ਕੀਤਾ। ਦੇਖੋ, ਕਹਿਣ ਦਾ ਭਾਵ ਵੀ ਭਲਾ ਵੀ ਕਰਨਾ ਅਤੇ ਜਤਾਉਣਾ ਵੀ ਨਹੀਂ। ਕਈ ਵਾਰੀ ਕੀ ਹੁੰਦਾ, ਅਸੀਂ ਕਿਸੇ ਦਾ ਭਲਾ ਕਰਕੇ ਇੱਕ ਵਾਰੀ ਚੀਜ਼ ਦਿੰਦੇ ਹਾਂ ਅਤੇ ਸੌ ਵਾਰੀ ਆਪਾਂ ਜਣਾਉਂਦੇ ਹਾਂ। ਇਵੇਂ ਵੀ ਬੰਦਾ ਕਰਦਾ ਕਈ ਵਾਰੀ, ਇੱਕ ਵਾਰ ਨਹੀਂ ਬਹੁਤੀ ਵਾਰ। ਇਹ ਆਸੇ-ਪਾਸੇ ਦੇ ਵਸਦੇ ਲੋਕਾਂ ਦੀ ਕਹਾਣੀ ਆ। ਰਿਸ਼ੀ ਦਾ ਤੁਸੀਂ ਨਿਮਰਤਾ ਦੇਖੋ ਵੀ ਜਿਹਦੇ 'ਤੇ ਮੇਰਾ ਪਰਛਾਵਾਂ ਪਵੇ ਉਹਦੀ ਇੱਛਾ ਪੂਰੀ ਹੋ ਜੇ, ਤਾਂ ਕਿ ਮੈਨੂੰ ਉਹਦਾ ਚਿਹਰਾ ਹੀ ਦਿਖਾਈ ਨਾ ਦੇਵੇ। ਕਮਾਲ ਦੀ ਗੱਲ ਨਹੀਂ ਵੀ ਮੈਨੂੰ ਪਤਾ ਨਾ ਲੱਗੇ ਵੀ ਮੈਂ ਭਲਾ ਕਿਹਦਾ ਕੀਤਾ। ਜੇ ਮੈਨੂੰ ਪਤਾ ਲੱਗ ਗਿਆ ਉਹ ਬੰਦੇ ਦਾ ਮੈਂ ਭਲਾ ਕੀਤਾ, ਫਿਰ ਤਾਂ ਮੈਨੂੰ ਹੰਕਾਰ ਹੋ ਜਾਏਗਾ।
ਫਿਰ ਤਾਂ ਮੈਨੂੰ ਐਵੇਂ ਹੋ ਜਾਏਗਾ ਨਾ ਵੀ ਮੈਂ ਇਹ ਸਾਰਾ ਕੁਝ ਕੀਤਾ ਹੈ। ਇਸ ਕਰਕੇ ਨਾ ਸਾਧ ਸੰਗਤ ਜੀ, ਅਕ੍ਰਿਤ ਘਣ ਜਿਹੜੇ ਕੁਝ ਲੋਕ ਹੁੰਦੇ ਆ, ਤੇ ਆਪਾਂ ਜਿੰਨਾ ਮਰਜ਼ੀ ਉਹਨਾਂ ਦਾ ਕਰ ਲਈਏ ਜਾਂ ਰੱਬ ਜਿੰਨਾ ਮਰਜ਼ੀ ਉਹਨਾਂ ਨੂੰ ਦੇ ਦੇਵੇ, ਉਹ ਅਕ੍ਰਿਤ ਘਣ ਜਿਹੜੇ ਆ ਨਾ, ਤੇ ਉਹ ਤਾਂ ਫਿਰ ਅਕ੍ਰਿਤ ਘਣ ਹੀ ਰਹਿੰਦੇ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਧਰਤੀ ਨੂੰ ਇਹਨਾਂ ਲੋਕਾਂ ਦਾ ਹੀ ਭਾਰ ਲੱਗਦਾ। ਇੱਕ ਵਾਰੀ ਨਾ ਇੱਕ ਹੋਰ katha ਆਉਂਦੀ ਆ, ਇੱਕ ਕਿਸਾਨ ਨੇ ਖੇਤ ਵਾਹੁਣ ਲਈ ਇੱਕ ਬਲਦ ਤੇ ਸਵਾਰੀ ਲਈ ਘੋੜਾ ਰੱਖਿਆ ਹੋਇਆ ਸੀਗਾ। ਇੱਕ ਦਿਨ ਬਲਦ ਨੇ ਘੋੜੇ ਨੂੰ ਕਿਹਾ ਵੀ ਮੈਂ ਥੱਕ ਗਿਆ, ਆਰਾਮ ਕਰਨਾ ਚਾਹੁੰਦਾ, ਕੱਲ੍ਹ ਸਵੇਰੇ ਮੈਂ ਚਾਰਾ ਨਹੀਂ ਖਾਵਾਂਗਾ, ਕਿਸਾਨ ਸਮਝੂਗਾ ਵੀ ਮੈਂ ਬਿਮਾਰ ਹਾਂ, ਉਹ ਫਿਰ ਤੈਨੂੰ ਜੋਤ ਲੂਗਾ, ਇੱਕ ਦਿਨ ਲਈ ਮੈਨੂੰ ਤੇਰੀ ਮਦਦ ਦੀ ਲੋੜ ਆ। ਘੋੜਾ ਮੰਨ ਗਿਆ। ਘੋੜਾ ਕਹਿੰਦਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਵੀ ਤੂੰ ਮੇਰਾ ਭਰਾ ਤੇ ਮੈਂ ਤੇਰਾ ਕਾਰਜ ਪੂਰਾ ਕਰ ਦੂੰਗਾ। ਅਗਲੀ ਸਵੇਰ ਨੂੰ ਘੋੜਾ ਜੋਤਿਆ ਗਿਆ। ਅਗਲੇ ਤੋਂ ਅਗਲੇ ਦਿਨ ਵੀ ਬਲਦ ਨੇ ਚਾਰਾ ਨਾ ਖਾਧਾ। ਬਲਦ ਇੱਧਰੋਂ ਉੱਧਰੋਂ ਖਾਣ ਦਾ ਕੰਮ ਸਾਰ ਲੈਂਦਾ ਸੀ, ਪਰ ਚਾਰਾ ਨਹੀਂ ਸੀ ਖਾਂਦਾ। ਚਲਾਕ ਬਲਦ ਸ਼ਰੀਫ ਘੋੜੇ ਦਾ ਧੰਨਵਾਦ ਤਾਂ ਕੀ ਕਰਨਾ ਸੀ, ਅਕ੍ਰਿਤ ਘਣ ਬਣ ਗਿਆ ਸੀਗਾ। ਪੰਜਵੇਂ ਦਿਨ ਆ ਕੇ ਘੋੜੇ ਨੇ ਬਲਦ ਨੂੰ ਕਿਹਾ ਵੀ ਅੱਜ ਕਿਸਾਨ ਆਪਣੇ ਗੁਆਂਢੀ ਨੂੰ ਕਹਿ ਰਿਹਾ ਸੀ, ਜੇ ਸਵੇਰ ਤੱਕ ਬਲਦ ਠੀਕ ਨਾ ਹੋਇਆ ਕਸਾਈ ਨੂੰ ਵੇਚੂੰਗਾ। ਕਸਾਈ ਕੋਲ ਵੇਚੇ ਜਾਣ ਦੇ ਡਰ ਕਰਕੇ ਉਹ ਬਿਮਾਰੀ ਦਾ ਪਖੰਡ ਕਰਦਾ ਸੀ ਜਿਹੜਾ, ਤੇ ਬਲਦ ਉਹ ਹਟ ਗਿਆ ਤੇ ਅਗਲੀ ਸਵੇਰ ਤੋਂ ਚਾਰਾ ਖਾਣ ਲੱਗ ਪਿਆ। ਫਿਰ ਉਸ ਤੋਂ ਬਾਅਦ ਘੋੜਾ ਬਲਦ ਦੀਆਂ ਤਕਲੀਫਾਂ ਤੇ ਦੁੱਖਾਂ ਦੀ ਕਹਾਣੀ ਤਾਂ ਸੁਣ ਲੈਂਦਾ ਸੀ, ਪਰ ਮਦਦ ਦੀ ਕੋਈ ਪੇਸ਼ਕਸ਼ ਨਹੀਂ ਸੀ ਕਰਦਾ ਹੁੰਦਾ। ਇਸ ਕਰਕੇ ਨਾ ਆਪਾਂ ਇਹ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਦੇਖੋ ਬਾਬਾ ਈਸ਼ਰ ਸਿੰਘ ਜੀ ਨੇ ਵੀ ਉਹ ਨਾਥ ਨੂੰ ਸਮਝਾਇਆ ਸੀਗਾ ਵੀ ਇਹੋ ਜਿਹੀਆਂ ਗੱਲਾਂ ਹੋਛੀਆਂ ਹੁੰਦੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਦੋਸਤੀ ਜਾਂ ਰਿਸ਼ਤੇਦਾਰੀ ਘੋੜੇ ਦੀ ਘੋੜੀ ਨਾਲ ਤੇ ਬਲਦ ਦੀ ਬਲਦ ਨਾਲ ਚੱਲ ਸਕਦੀ ਆ, ਪਰ ਘੋੜੇ ਦੀ ਬਲਦ ਨਾਲ ਨਹੀਂ ਚੱਲ ਸਕਦੀ। ਸਾਧ ਸੰਗਤ ਜੀ, ਰਿਸ਼ਤੇ ਜਿਹੜੇ ਆ ਨਾ ਸਹਿਯੋਗ ਸੁਹਿਰਦਤਾ ਦੇ ਨਾਲ ਚੱਲਦੇ ਹੁੰਦੇ ਆ, ਇੱਕ ਪਾਸੜ ਸਹਿਯੋਗ ਦੇ ਨਾਲ ਨਹੀਂ ਚੱਲਦੇ ਹੁੰਦੇ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਉਹ ਮੇਰੀ ਮਦਦ ਨਹੀਂ ਕਰਦਾ, ਵੀ ਅਸੀਂ ਕਿਸੇ ਦੀ ਕਿੰਨੀ ਕੁ ਮਦਦ ਕਰਦੇ ਹਾਂ ਪਹਿਲਾਂ ਇਹ ਦੇਖਣਾ ਪਵੇਗਾ। ਸਾਧ ਸੰਗਤ ਜੀ, ਇਸ ਕਰਕੇ ਨਾ ਜੀਵਨ ਦੇ ਵਿੱਚ ਬਹੁਤ ਪੜਾਅ ਆਉਂਦੇ ਆ, ਬੜੇ ਠਹਿਰਾਅ ਆਉਂਦੇ ਆ, ਪਰ ਦੇਖਣਾ ਇਹ ਹੈ ਕਿ ਅਸੀਂ ਚਾਹੁੰਦੇ ਕੀ ਹਾਂ। ਸਾਧ ਸੰਗਤ ਜੀ, ਇਸ ਕਰਕੇ ਨਾ ਸਾਨੂੰ ਇਹ ਚੀਜ਼ਾਂ ਸਾਰੀਆਂ ਹੀ ਸਮਝਣੀਆਂ ਪੈਣਗੀਆਂ, ਇੱਕ ਇੱਕ ਕਰਕੇ ਜਾਣਨੀਆਂ ਪੈਣਗੀਆਂ। ਹੁਣ ਤੁਸੀਂ ਇਹ ਦੇਖੋ, ਦੁਨੀਆ 'ਤੇ ਜਿੰਨੇ ਵੀ ਮਹਾਨ ਬੰਦੇ ਹੋਏ ਆ, ਉਹ ਕਿਸੇ ਨਾ ਕਿਸੇ ਦੀ ਸਹਾਇਤਾ ਤੇ ਸਹਿਯੋਗ ਦੇ ਨਾਲ ਹੀ ਸਫਲ ਹੋਏ ਆ।
ਦੇਖੋ, ਜਿਹਨੂੰ ਮਰਜ਼ੀ ਤੁਸੀਂ ਪੜ੍ਹ ਲਓ, ਜਿਹਨੂੰ ਮਰਜ਼ੀ ਤੁਸੀਂ ਵੇਖ ਲਓ, ਸਹਿਯੋਗ ਦੇ ਨਾਲ ਹੀ ਕੋਈ ਬੰਦਾ ਸਫਲ ਹੋ ਸਕਦਾ। ਇਕੱਲਾ ਬੰਦਾ ਆਪਦੇ ਆਪ ਦੇ ਵਿੱਚ ਕਦੇ ਵੀ ਵੱਡਾ ਨਹੀਂ ਹੁੰਦਾ, ਕਦੇ ਵੀ ਵੱਡਾ ਨਹੀਂ ਹੁੰਦਾ ਸਾਧ ਸੰਗਤ ਜੀ। ਇਸ ਕਰਕੇ ਜੇ ਆਪਾਂ ਨੂੰ ਇਹ ਜ਼ਿੰਦਗੀ ਮਿਲੀ ਆ, ਇਹਦੇ ਵਿੱਚ ਇੱਕ ਦੂਜੇ ਨੂੰ ਸਹਿਯੋਗ ਕਰਨਾ ਚਾਹੀਦਾ। ਜਿਵੇਂ ਉਹ ਨਾਥ ਸੀਗਾ, ਹਉਮੈ ਵਿੱਚ ਆ ਕੇ ਫੁੱਲਿਆ ਸੀਗਾ ਅਤੇ ਆਖਿਆ ਸੀ ਪੱਤੇ ਪੱਤੇ 'ਚ ਰੱਬ ਵਸਦਾ, ਪਰ ਲੋਕਾਂ ਦੇ ਘਰੋਂ ਮੰਗ ਕੇ ਰੋਟੀਆਂ ਖਾਂਦਾ ਸੀ, ਆਪਦੀ ਕੋਈ ਮਿਹਨਤ ਮੁਸ਼ੱਕਤ ਨਹੀਂ ਸੀ ਕਰਦਾ। ਫਿਰ ਬਾਬਾ ਜੀ ਨੇ ਉਹਦੀ ਜ਼ਿੰਦਗੀ ਸਵਾਰ ਦਿੱਤੀ, ਇਹ ਸਹਿਯੋਗ ਹੋ ਗਿਆ ਨਾ ਉਹਨੂੰ। ਇਸ ਕਰਕੇ ਨਾ ਭਾਈ ਅਤੇ ਸਹਾਇਤਾ ਮਿਲਦੀ ਹਰ ਇੱਕ ਬੰਦੇ ਨੂੰ ਹੁੰਦੀ ਆ, ਪਰ ਲਾਭ ਇਹ ਤੋਂ ਕੋਈ ਕੋਈ ਉਠਾਉਂਦਾ। ਹੁਣ ਗੁਰੂ ਸਾਹਿਬ ਜੀ ਨੇ ਸਾਡੇ ਮਨ ਨੂੰ ਬਾਣੀ ਦਾ ਆਸਰਾ ਦਿੱਤਾ ਹੋਇਆ। ਇਹ ਸਾਡੇ ਮਨ ਨੂੰ ਆਸਰਾ ਕਿਹਦਾ? ਬਾਣੀ ਦਾ। ਜੇ ਅਸੀਂ ਬਾਣੀ ਦਾ ਆਸਰਾ ਲਵਾਂਗੇ, ਗੁਰਮੁਖ ਰੋਮ ਰੋਮ ਹਰਿ ਧਿਆਵੈ, ਗੁਰਮੁਖ ਨਾਮ ਦਾਨ ਇਸ਼ਨਾਨ, ਤਾਂ ਫਿਰ ਤਾਂ ਸਾਡਾ ਭਲਾ ਹੋ ਜਾਵੇਗਾ। ਜੇ ਨਹੀਂ, ਫਿਰ ਭਾਈ ਕੋਈ ਗੱਲ ਨਹੀਂ, ਫਿਰ ਜ਼ਿੰਦਗੀ ਜਿਹੜੀ ਆ ਸਫਲ ਨਹੀਂ ਹੋ ਸਕਦੀ, ਦਿਨ ਕੱਟਾਂਗੇ ਕੇਵਲ ਤੇ ਕੇਵਲ। ਤਾਂ ਇਹ ਜਿਹੜੀਆਂ ਕੁਝ ਗੱਲਾਂ ਹਨ, ਇਹਨਾਂ ਨੂੰ ਆਪਦੇ ਜੀਵਨ 'ਚ ਲੈ ਕੇ ਆਈਏ, ਕਿਉਂਕਿ ਬਹੁਤ ਵਧੀਆ ਗੱਲਾਂ ਨੇ ਸਾਧ ਸੰਗਤ ਜੀ। ਮਹਾਂਪੁਰਖਾਂ ਦਾ ਜੀਵਨ ਜਿਹੜਾ ਹੁੰਦਾ ਗੁਰਬਾਣੀ ਜੈਸਾ ਹੁੰਦਾ, ਉਹਨਾਂ ਨੇ ਆਪਣੇ ਜੀਵਨ ਨੂੰ ਗੁਰਬਾਣੀ ਜੈਸਾ ਬਣਾਇਆ ਹੁੰਦਾ। ਅਤੇ ਜਦੋਂ ਆਪਾਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ, ਜਦੋਂ ਆਪਾਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਸਾਧ ਸੰਗਤ ਜੀ ਵੀ ਅਸੀਂ ਇਉਂ ਜਾਪਦਾ ਵੀ ਬਾਣੀ ਪੜ੍ਹ ਰਹੇ ਹਾਂ, ਕਿਉਂਕਿ ਉਹਨਾਂ ਦਾ ਜੀਵਨ ਹੀ ਗੁਰਬਾਣੀ ਜੈਸਾ ਹੁੰਦਾ। ਤਾਂ ਸਾਨੂੰ ਵੀ ਭਾਈ ਇਹ ਚੀਜ਼ਾਂ ਸਾਰੀਆਂ ਨਾ ਸੋਚਣੀਆਂ ਚਾਹੀਦੀਆਂ, ਕਿਉਂਕਿ ਸਹਾਇਤਾ ਹਰ ਬੰਦੇ ਨੂੰ ਮਿਲਦੀ ਆ, ਪਰ ਮਿਲੀ ਸਹਾਇਤਾ ਤੋਂ ਲਾਭ ਕੋਈ ਕੋਈ ਉਠਾਉਣ ਦੀ ਹਿੰਮਤ ਕਰਦਾ। ਤਾਂ ਆਪਾਂ ਵੇਖਦੇ ਹਾਂ ਆਸੇ ਪਾਸੇ ਕੀ ਵਰਤਾਰਾ, ਕਲਯੁੱਗ ਦਾ ਹੀ ਇਹ ਸਾਰਾ ਜ਼ਮਾਨਾ ਹੈ। ਅਤੇ ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ, ਕਲਯੁੱਗ ਆ ਗਿਆ, ਕੀ ਕਰੀਏ? ਨਾਮ ਜਪੀਏ ਭਾਈ। ਨਾਮ ਨੇ ਹੀ ਸਾਡੀ ਪਰਮ ਗਤੀ ਕਰਨੀ ਹੈ, ਨਾਮ ਨਾਲ ਹੀ ਜੀਆਂ ਦਾ ਉਧਾਰ ਹੁੰਦਾ, ਨਾਮ ਨਾਲ ਹੀ ਸਾਡੇ ਕਾਰਜ ਰਾਸ ਹੋਣੇ ਆ, ਨਾਮ ਦੇ ਨਾਲ ਹੀ ਬੰਦੇ ਦੀ ਚੜ੍ਹਾਈ ਹੋਣੀ ਆ। ਇਸ ਕਰਕੇ ਸਾਨੂੰ ਭਾਈ ਨਾਮ ਜਪਣਾ ਚਾਹੀਦਾ ਹੈ। ਜਿਸ ਤਰ੍ਹਾਂ ਉਹ ਨਾਥ ਦੀ ਜ਼ਿੰਦਗੀ ਬਦਲੀ ਆ, ਕਾਸ਼ ਕਿਤੇ ਸਾਡੀ ਜ਼ਿੰਦਗੀ ਵੀ ਬਦਲ ਜਾਵੇ। ਹੁਣ ਕੇਵਲ ਤੇ ਕੇਵਲ ਪੈਸੇ ਨਾਲ ਪਿਆਰ ਕਰਨ ਵਾਲਾ ਬੰਦਾ, ਉਹਦੀ ਜ਼ਿੰਦਗੀ ਕਿੱਦਾਂ ਦੀ ਹੋ ਸਕਦੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਮਾਇਆ ਦੀ ਪ੍ਰਾਪਤੀ ਵਾਸਤੇ ਇੱਛਾ ਤੇ ਯਤਨ ਨਾ ਕਰੋ, ਮਹਾਂਪੁਰਖਾਂ ਦੇ ਬਚਨ ਆ। ਸੁੱਤੇ ਸਿੱਧ ਆਈ ਮਾਇਆ ਧੱਕੋ ਨਾ, ਪਰ ਉਪਕਾਰ ਤੇ ਲਾ ਦਿਓ, ਜਮ੍ਹਾਂ ਨਾ ਕਰੋ। ਕਈ ਵਾਰੀ ਆਪਾਂ ਜਮ੍ਹਾਂ ਦੇ ਚੱਕਰ ਵਿੱਚ ਪੈ ਜਾਂਦੇ ਹਾਂ। ਆਪ ਜੀ ਮਾਇਆ ਨਾਲ ਖੁੱਲ੍ਹਾ ਵਿਵਹਾਰ ਸੰਤ ਮਹਾਂਪੁਰਖ ਚਲਾਉਂਦੇ ਸੀ, ਜਮ੍ਹਾਂ ਨਹੀਂ ਸੀ ਕਰਜ਼ੇ ਕਰਦੇ। ਕਈ ਵਾਰੀ ਤਾਂ ਐਸੇ ਮਹਾਂਪੁਰਖ ਹੋਏ ਜਿਹੜਾ ਕਰਜ਼ਾ ਲੈ ਕੇ ਸੰਗਤ ਦੀ ਸੇਵਾ ਕਰਦੇ ਰਹੇ ਆ, ਸੇਵਾ ਕਰਦੇ ਰਹੇ ਸਾਧ ਸੰਗਤ ਜੀ। ਇਸ ਕਰਕੇ ਨਾ ਮਹਾਰਾਜ ਉੱਪਰ ਉਹਨਾਂ ਦਾ ਪੂਰਨ ਭਰੋਸਾ ਸੀ।
ਗੁਰਬਾਣੀ ਦੀ ਉਹ ਪੰਕਤੀ ਆ ਨਾ, ਕਾਹੇ ਰੇ ਮਨ ਚਿਤ ਵਹਿ ਉਦਮ, ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਇਹ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ ਹੀ ਹੁੰਦਾ ਤੇ ਮਾਨ ਤੇ ਹੰਕਾਰ ਕਰਨਾ ਬਹੁਤ ਵੱਡੀ ਮੂਰਖਤਾ ਹੀ ਹੁੰਦੀ ਹੈ ਸਾਧ ਸੰਗਤ ਜੀ। ਤਾਂ ਅੱਜ ਦੇ ਦੀਵਾਨ ਵਿੱਚ ਜੋ ਬੇਨਤੀਆਂ ਆਪ ਜੀ ਨਾਲ ਕੀਤੀਆਂ ਹਨ, ਉਮੀਦ ਕਰਦਾ ਤੁਸੀਂ ਭਾਈ ਇਹਨਾਂ ਨੂੰ ਮਨ ਦੇ ਵਿੱਚ ਵਸਾਓਗੇ। ਤੇ ਸੰਤਾਂ ਨੇ ਕਿਸ ਤਰ੍ਹਾਂ ਇੱਕ ਜੋਗੀ ਦਾ ਜੀਵਨ ਬਦਲਿਆ, ਕਿਵੇਂ ਉਹਦੇ ਉਹ ਚੈਨ ਲੁਹਾ ਕੇ ਉਹਨੂੰ ਅੰਮ੍ਰਿਤ ਛਕਾਇਆ, ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨਾਲ ਜੋੜਿਆ, ਬਾਣੀ ਕੰਠ ਕਰ ਲਈ ਉਹਨੇ, ਕੀਰਤਨੀਆਂ ਨਾਲ ਲੱਗ ਗਿਆ, ਸੇਵਾ ਉਹਦਾ ਕੀਤੀ ਸਫਲ ਹੋ ਗਈ ਤੇ ਬੰਧਨ ਵੀ ਉਹਦੇ ਕੱਟੇ ਗਏ, ਕਿਉਂਕਿ ਗੁਰੂ ਘਰ ਦਾ ਸੇਵਾਦਾਰ ਬਣ ਗਿਆ। ਕਿੱਥੇ ਦਰ ਦਰ ਦੀਆਂ ਠੋਕਰਾਂ ਖਾਂਦਾ ਸੀਗਾ, ਕਿੱਥੇ ਮਾਣ ਮਿਲਿਆ, ਤਾਣ ਮਿਲਿਆ, ਸਭ ਕੁਝ ਮਿਲ ਗਿਆ ਜੀ। ਇਸ ਕਰਕੇ ਸਾਧ ਸੰਗਤ ਜੀ, ਉਹ ਰਿਸ਼ੀ ਦੇ ਵਾਂਗ ਆਪਾਂ ਵੀ ਜੇ ਕਿਸੇ ਦਾ ਭਲਾ ਕਰੀਏ, ਇਉਂ ਹੀ ਕਹੀਏ ਵੀ ਜਿਵੇਂ ਮੇਰਾ ਕਿਸੇ 'ਤੇ ਪਰਛਾਵਾਂ ਪਵੇ, ਉਹਦੀ ਇੱਛਾ ਪੂਰੀ ਹੋ ਜੇ, ਤੇ ਦੇ ਕੇ ਜਤਾਈਏ ਨਾ। ਜਿਹੜਾ ਦੇ ਕੇ ਜਤਾਉਣਾ ਇਹ ਮੂਰਖਾਂ ਦਾ ਕੰਮ ਹੁੰਦਾ ਹੈ, ਸਿਆਣਿਆਂ ਦਾ ਕੰਮ ਨਹੀਂ ਹੁੰਦਾ। ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।